ਓਹੋ, ਨਹੀਂ ਬੁਲਾਉਣੀ ਪੈ ਜਾਣੀ ਆ। ਕਿਹੜੇ ਪ੍ਰਧਾਨ ਸਾਹਿਬ ਆਦੀ ਬੈਨ ਦੇ ਟਰੈਕਟਰ ਵਾਲੇ ਟਾਇਰ ਪਾਉਣ ਨੂੰ ਫਿਰਦਾ।
ਹਾਂ, ਸੱਤ
ਬੀ ਕੇ ਟੀ ਕੰਪਨੀ ਦਾ ਸਭ ਤੋਂ ਵੱਡਾ ਟਾਇਰ ਜਿਹੜਾ ਕਿ
ਦੀ ਜਿਹਨੇ ਕਰਜ਼ਾਈ ਹੋ ਕੇ ਤੇ ਫਾਹਾ ਦ- ਮੁਕਤੀ ਲੈ ਕੇ ਦੁਨੀਆ ਤੋਂ ਜਾਣਾ, ਉਹ ਲੈ ਸਕਦਾ ਟ੍ਰੇਨ।
ਨਾਲ ਇੱਥੇ ਰੱਸਾ ਫਿਰ ਇੰਨਾ ਰਸ਼ ਨਹੀਂ ਹੋਣਾ ਸੀ।
ਮੁੜ ਜਾਂਦੇ, ਬਾਹਰੋਂ ਹੀ ਮੁੜ ਜਾਂਦੇ ਸਾਰੇ। ਕੀ ਲੈਣਾ ਪ੍ਰਧਾਨ? ਫੜਾ ਲੈ ਲਾ। ਇਧਰ ਜਲੇਬ ਤਿਆਰ ਹੁੰਦੇ ਹੋਏ। ਸਰ ਜੀ ਕਹਿੰਦਾ ਨਾ ਹੀ ਨਹੀਂ ਸੁਣਾ ਤਾਂ ਇਹ ਹੋਊ ਕਿੱਥੇ ਆਪਣੇ। ਸਤਿ ਸ਼੍ਰੀ ਅਕਾਲ ਜੀ, welcome to back my YouTube channel. I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਕਿਸਾਨ ਮੇਲੇ ਤੇ ਭੁੱਚੋ ਮੰਡੀ ਤੇ, ਜਿੱਦਾਂ ਕਿ ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਉਹਨਾਂ ਦੀ, ਤੇ ਚੱਲਦੇ ਹਾਂ ਆਪਾਂ ਨਾਲ ਆਪਣੇ ਯਾਰਾਂ ਦੋਸਤਾਂ ਨੂੰ ਚੜਾਉਣੇ ਆ ਤੇ ਫਿਰ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਸਾਰਾ ਮਾਹੌਲ ਮੇਲੇ ਦਾ ਕੀ ਬਣਦਾ, ਕਿਵੇਂ ਕੀ ਕੁਛ ਕਿਵੇਂ ਹੈਗਾ ਗਾ। ਕੱਲੀ ਕੱਲੀ ਡਿਟੇਲ ਤੁਹਾਨੂੰ ਦੇਵਾਂਗੇ। ਸਾਰੀ ਡਿਟੇਲ ਦੇਖਣ ਦੇ ਲਈ ਤੁਸੀਂ ਸਾਰਾ ਕੁਛ A to Z ਮੇਲਾ ਤੁਹਾਨੂੰ ਵਿਖਾਵਾਂਗੇ, ਵੇਖਣ ਲਈ ਜੁੜੇ ਰਹੋ ਆਪਣੇ ਬਲੌਗ ਦੇ ਨਾਲ। ਹਾਂਜੀ, ਅਸੀਂ ਹੁਣ ਚੱਲੇ ਆ, ਸਾਰੇ ਜਾਣੇ ਹੋ ਗਏ ਇਕੱਠੇ, ਜਿਵੇਂ ਕਿ ਤੁਹਾਨੂੰ ਪਹਿਲਾਂ ਮੈਂ ਦੱਸਿਆ ਹੀ ਸੀਗਾ ਵੀਡੀਓ 'ਚ ਵੀ ਕਿਸਾਨ ਮੇਲੇ ਤੇ ਚੱਲੇ ਆ। ਆਪਣੇ ਪਿੰਡ ਤੋਂ ਕਿਸਾਨ ਮੇਲਾ ਦੀ ਤਕਰੀਬਨ ਦੂਰੀ ਤਿੰਨ ਤੋਂ ਸਾਢੇ ਤਿੰਨ ਕਿਲੋਮੀਟਰ ਹੀ ਹੈ, ਕੋਈ ਜ਼ਿਆਦਾ ਨਹੀਂ। ਤੇ ਬਾਕੀ ਆ ਬਾਕੀ ਪ੍ਰਧਾਨ ਸਾਹਿਬ ਬੈਠੇ ਨੇ ਪਿੱਛੇ ਸਾਡੇ, ਇਹਨੂੰ ਪੁੱਛ ਲਓ, ਦੇਖੋ ਹਾਂ, ਗੂਗਲ ਮੈਪ
ਗੂਗਲ ਮੈਪ ਹੈ।
ਇਹ ਸੱਤ ਕਿਲੋਮੀਟਰ ਪੈਂਦਾ।
ਦੇਖੋ ਕਿਵੇਂ ਚਮਕਦਾ। ਵੀਰ ਜੀ, ਦਾਣਾ ਮੰਡੀ ਆਪਣੇ ਘਰ ਤੋਂ ਆਪਾਂ ਨੂੰ ਤਿੰਨ ਚਾਰ ਕਿਲੋਮੀਟਰ ਹੀ ਪੈਂਦੀ ਹੈ।
ਮੈਂ ਆਪਣੇ ਉੱਥੋਂ ਦੀ ਗੱਲ ਕਰਦਾ, ਤੇਰੇ ਕੋਲੋਂ ਨਹੀਂ।
ਇੱਥੋਂ ਸੌਂਦੇ ਲਹਿਰ ਦੀ ਗੱਲ ਮੈਂ ਕਰ ਰਿਹਾ।
ਬਾਈ ਜੀ, ਮੈਂ ਇੱਥੋਂ ਮੈਂ ਗੱਲ ਕਰਦਾ, ਮੈਂ ਮੋਟਰ ਤੇ ਗੱਡੀ
ਨਹੀਂ ਬੁਲਾਉਣੀ ਪੈ ਜਾਣੀ ਆ। ਤੇ ਹੋਰ ਉੱਥੇ ਹੁਣ ਕੀ ਕਰੋਗੇ ਤੁਸੀਂ, ਕੀ ਲੈ ਕੇ ਆਉਣਾ ਆਪਾਂ ਅੱਜ?
ਆ ਬੀ ਲਿਆਵਾਂਗੇ ਬਈ ਸਬਜ਼ੀਆਂ ਦੇ, ਮੂਲੀ,
ਦੇਖ ਕੇ ਲਿਆਵਾਂਗੇ ਉਰੇ।
ਅੱਛਾ, ਨਰਮੇ ਦੇ ਵਿੱਚ ਲਾਉਂਗੇ ਬਾਈ ਤੁਸੀਂ?
ਨਹੀਂ ਵੀਰੇ, ਹੁਣ ਕੱਖ ਵੇਚਣੇ ਆਪਾਂ ਗੱਲ।
ਚਲੋ ਅਸੀਂ ਉੱਥੇ ਆਪਾਂ ਚੱਲਦੇ ਆਂ, ਦੇਖਦੇ ਆਂ ਜਾ ਕੇ ਕਿਹੜੇ ਕੁਝ ਬੀ ਆਪਾਂ ਨੂੰ ਵਗੈਰਾ ਮਿਲਦੇ ਆ।
ਨਰਮੇ 'ਚ ਤਾਂ ਪਹਿਲਾਂ ਬੀ ਲਾਏ ਸੀ ਉਹਨੇ, ਸਬਜ਼ੀ ਮੰਡੀ ਫੇਲ ਕਰਤੀ।
ਤੇ ਜਿਹੜਾ ਵੀ ਕੁਝ ਹੋਇਆ ਉੱਥੇ ਬੀ ਵਗੈਰਾ ਹਨਾ, ਤੁਹਾਨੂੰ ਦਿਖਾਉਣੇ ਆ ਸਾਰਾ ਕੁਝ। ਦੇਖਣ ਲਈ ਸਾਡੇ ਬਲੌਗ ਨਾਲ ਜੁੜੇ ਰਹੋ। ਆ ਵੇਖੋ, ਅਸੀਂ ਪਹੁੰਚ ਚੁੱਕੇ ਆ ਕਿਸਾਨ ਮੇਲੇ ਤੇ। ਬਹੁਤ ਜ਼ਿਆਦਾ ਉਹ ਹੋਇਆ ਪਿਆ ਗਾ ਇਕੱਠ, ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ। ਤੇ ਬਾਕੀ ਤੁਹਾਨੂੰ ਅੰਦਰ ਚੱਲ ਕੇ ਵੀ ਵਿਖਾਉਣੇ ਆ। ਤੇ ਪਹਿਲਾਂ ਗੱਡੀ ਲਾਈ ਆਪਾਂ ਇੱਥੇ ਕਿਤੇ ਸਾਈਡ ਤੇ ਦੇਖ ਕੇ ਪਾਰਕਿੰਗ, ਤੇ ਫਿਰ ਚੱਲਦੇ ਆ ਅੰਦਰ।
ਹਾਂ ਬਿੱਟੂ, ਕਿਵੇਂ ਬਾਈ?
ਹਾਂਜੀ, ਆਹ ਤੁਸੀਂ ਚੈੱਕ ਕਰੋ, ਇੱਥੇ ਬਹੁਤ ਤਰ੍ਹਾਂ ਦੀਆਂ ਵਰਾਇਟੀਆਂ ਦੇ ਫਲਦਾਰ ਬੂਟੇ ਆਏ ਹੋਏ ਸੀਗੇ, ਬਹੁਤ ਹੀ ਜਿੰਨੇ ਕਹਿ ਦਈਏ, ਅਤੇ ਬਹੁਤ ਦੂਰੋਂ ਦੂਰੋਂ ਆ ਕੇ ਇੱਥੇ ਉਹਨਾਂ ਨੇ ਆਪਣੀਆਂ ਸਟਾਲਾਂ ਲਾਈਆਂ ਹੋਈਆਂ ਸੀ। ਵੇਖੋ, ਆਹ ਬਾਈ ਕੋਲੇ ਜਿਵੇਂ ਲਸਣ ਸੀ ਕਾਫੀ ਪ੍ਰਕਾਰ ਦਾ, ਜਿਹੜਾ ਕਿ ਇਹ ਬੀਜ ਲਈ ਲੈ ਕੇ ਆਏ ਸੀ। ਅਤੇ ਫਿਰ ਆਹ ਬਹੁਤ ਤਰ੍ਹਾਂ ਦੇ ਇੱਥੇ ਫਲਦਾਰ ਬੂਟੇ ਸੀਗੇ ਅਤੇ ਨਾਲ ਨਾਲ ਹੀ ਫਲਾਵਰ ਵਾਲੇ ਸੀਗੇ। ਅਤੇ ਆਹ ਬਾਈ ਕੋਲੇ ਵੀ ਗਾਜਰਾਂ, ਮੂਲੀਆਂ ਦੀ ਅਤੇ ਇੱਦਾਂ ਦੇ ਤਰ੍ਹਾਂ ਦੇ ਬੀਜ ਰੱਖੇ ਹੋਏ ਸੀ। ਇੱਥੇ ਬਹੁਤ ਪ੍ਰਕਾਰ ਦੇ ਫਲਦਾਰ ਬੂਟੇ ਸੀ, ਬਹੁਤ ਪ੍ਰਕਾਰ ਦੇ, ਜਿਹੜੇ ਕਿ ਮੈਂ ਨਹੀਂ ਵੇਖੇ ਸੀਗੇ ਅਤੇ ਅੱਜ ਮੈਂ ਇੱਥੇ ਵੇਖ ਕੇ ਆਇਆ। ਬਹੁਤ ਪ੍ਰਕਾਰ ਦੇ ਬੂਟੇ ਸੀਗੇ ਇੱਥੇ। ਜਿਵੇਂ ਕਿ ਇੱਥੇ ਬਹੁਤ ਬੂਟੇ ਇੱਦਾਂ ਦੇ ਆ ਜਿਨ੍ਹਾਂ ਨੂੰ ਇੰਨਾ ਕੁ ਫਲ ਲੱਗਿਆ ਹੋਇਆ ਸੀਗਾ ਵੀ ਗਮਲੇ, ਆਹ ਦੇਖੋ, ਤੁਸੀਂ ਦੇਖ ਰਹੇ ਹੋ ਨਿੰਬੂ ਦਾ, ਇਹਨੂੰ ਇੰਨਾ ਕੁ ਜ਼ਿਆਦਾ ਫਲ ਲੱਗਿਆ ਹੋਇਆ ਗਾ ਵੀ ਇਹ ਆਪਣੇ ਘਰੇ ਲੱਗ ਗਿਆ, ਮੈਨੂੰ ਨਹੀਂ ਲੱਗਦਾ ਇੰਨਾ ਫਲ ਚੱਕਣਾ। ਪਰ ਇੱਥੇ ਇਹਨਾਂ ਨੇ ਇੰਨੇ ਕੁ ਤਕਨੀਕ ਨਾਲ ਤਿਆਰ, ਜਿਵੇਂ ਅਮਰੂਦ ਦਾ ਬੂਟਾ ਵੇਖਿਆ ਤੁਸੀਂ, ਇਹਨੂੰ ਵੀ ਬਹੁਤ ਫਲ ਲੱਗਿਆ ਹੋਇਆ ਸੀਗਾ। ਅਤੇ ਇੱਦੋਂ ਗਾਹਾਂ ਆਪਾਂ ਹੋਰ ਬੂਟੇ ਵੀ ਵੇਖਦੇ ਹਾਂ ਜਿਹੜੇ ਕਿ ਹੋਰ ਵਰਾਇਟੀਆਂ ਦੇ ਨੇ, ਜਿਵੇਂ ਕਿ ਆਹ ਅੰਜੀਰ ਦਾ ਬੂਟਾ, ਅੰਜੀਰ ਨੇ ਵੀ ਬਹੁਤ ਫਲ ਚੱਕਿਆ ਹੋਇਆ ਇੱਥੇ। ਅਤੇ ਆਪਾਂ ਵੀ ਇਹ ਫਲ ਆਪਣੇ ਘਰੇ ਲਾਇਆ ਅੰਜੀਰ ਦਾ, ਅਤੇ ਸਾਲ ਦੇ ਵਿੱਚ ਵਿੱਚ ਆਪਣੇ ਵੀ ਇਹਨੇ ਫਲ ਦੇਣ ਲੱਗ ਜਾਣਾ ਵਧੀਆ। ਇੱਥੇ ਬਹੁਤ ਜ਼ਿਆਦਾ ਵਰਾਇਟੀ ਅਮਰੂਦਾਂ ਦੀ ਸੀਗੀ, ਜਿਵੇਂ ਆਹ ਨਾਲ ਲਾਲ ਸੇਬ ਬੇਰੀ ਵੀ ਆ ਗਈ, ਇਹ ਸੇਬਾਂ ਦੀ ਤਰ੍ਹਾਂ ਬੇਰ ਲੱਗਦੇ ਨੇ, ਇੱਦਾਂ ਦੀ ਵਰਾਇਟੀ ਮੈਂ ਵੇਖੀ ਪਹਿਲੀ ਵਾਰ ਆ। ਅਤੇ ਇੱਥੇ ਅੰਬ ਸੀਗੇ, ਅੰਬ ਜਿਹੜੇ ਕਿ ਗਮਲੇ ਦੇ ਵਿੱਚ ਹੀ ਆ ਉਹ, ਅਤੇ ਉਹਨਾਂ ਨੂੰ ਅੰਬ ਦਾ ਫਲ ਲੱਗਿਆ ਹੋਇਆ। ਇੱਦਾਂ ਇੱਦਾਂ ਦੀਆਂ ਵਰਾਇਟੀਆਂ ਦੇਖਣ ਨੂੰ ਮਿਲੀਆਂ ਇੱਥੇ, ਬਹੁਤ ਪ੍ਰਕਾਰ ਦੀਆਂ ਵਰਾਇਟੀਆਂ ਸੀਗੀਆਂ ਇੱਥੇ, ਬਹੁਤ ਜ਼ਿਆਦਾ। ਕੀ ਲੈਣਾ ਪ੍ਰਧਾਨ? ਫੜਾ ਲੈ ਲਾ, ਲੈ ਲਾ, ਸੋਹਣੇ ਲੱਗਦੇ
ਆਏ ਕਿਵੇਂ
ਹੈ। ਤੇ ਓਏ, ਜੇ ਬਾਹਰ ਜਿਹੜੀ ਐਂਟਰੀ ਕਰਨ ਵਾਲੇ ਫੋਟੋ ਸੀਗੀ, ਉੱਥੇ ਇਹਦੀ ਫੋਟੋ ਲਾਈ ਹੁੰਦੀ ਫਿਰ ਕੀ ਹੁੰਦਾ?
ਫਿਰ ਇੰਨਾ ਰਸ਼ ਨਹੀਂ ਹੋਣਾ ਸੀ।
ਮੁੜ ਜਾਂਦੇ, ਬਾਹਰੋਂ ਹੀ ਮੁੜ ਜਾਂਦੇ ਸਾਰੇ। ਬਹੁਤ ਜ਼ਿਆਦਾ ਇਕੱਠ ਆ ਕਿਸਾਨ ਮੇਲੇ ਤੇ। ਹੁਣ ਇੱਥੋਂ ਮੇਨ ਐਂਟਰਿੰਗ ਕਰਨ ਲੱਗੇ ਆ ਅੰਦਰ, ਆਪਾਂ ਦੇਖਦੇ ਆ ਅੰਦਰ ਜਾ ਕੇ ਵੀ ਵਿਖਾਉਣੇ ਆ ਤੁਹਾਨੂੰ। ਆਹ ਦੇਖੋ ਤੁਸੀਂ ਡਰੈਗਨ ਫਰੂਟ, ਇੱਥੇ ਡਰੈਗਨ ਫਰੂਟ ਦੇ ਬੂਟੇ ਸੀਗੇ ਅਤੇ ਨਾਲ ਨਾਲ ਹੀ ਆ ਫਿਰ ਅਮਰੂਦ ਦੇ ਆ ਗਏ, ਇਲਾਇਚੀ ਦੇ ਆ ਗਏ। ਇੱਥੇ ਬਹੁਤ ਜ਼ਿਆਦਾ ਅਮਰੂਦਾਂ ਦੇ ਬੂਟੇ ਦੀਆਂ ਵਰਾਇਟੀਆਂ ਸੀਗੀਆਂ, ਬਹੁਤ ਜ਼ਿਆਦਾ। ਆਹ ਜਿਵੇਂ ਚਿੱਟੀ ਜਾਮਣ, ਮੈਨੂੰ ਮੈਂ ਪਹਿਲੀ ਵਾਰੀ ਬੂਟਾ ਵੇਖਿਆ ਤਾਂ ਚਿੱਟੀ ਜਾਮਣ ਦਾ। ਫਿਰ ਅੰਬਾਂ ਦੀਆਂ ਇੱਥੇ ਬਹੁਤ ਜ਼ਿਆਦਾ ਵਰਾਇਟੀਆਂ ਸੀਗੀਆਂ, ਬਹੁਤ ਜ਼ਿਆਦਾ। ਅਤੇ ਆਹ ਦੇਖੋ ਮੈਂਗੋ, ਲਵੈਂਡਰ ਜਿਹੇ ਕਲਰ ਦੇ ਮੈਂਗੋ ਨੇ ਜਿਹੜੇ।
ਕਿਹਨੂੰ ਲੈਣਾ ਚਾਹੀਦਾ ਇਹ? ਕਿਹਨੂੰ ਲੈਣਾ ਚਾਹੀਦਾ ਇਹ?
ਇਹ ਜਿਹਨੇ ਛੇਤੀ ਮਰਨਾ, ਸੋਲਾਂ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਹੈਗਾ। ਛੇਤੀ ਤੋਂ ਛੇਤੀ ਜਿਹਨੇ ਕਰਜ਼ਾਈ ਹੋ ਕੇ ਤੇ ਫਾਹਾ ਦ- ਮੁਕਤੀ ਲੈ ਕੇ ਦੁਨੀਆ ਤੋਂ ਜਾਣਾ, ਉਹ ਲੈ ਸਕਦਾ ਹੈ ਟਰੈਕਟਰ।
ਨਾਲ ਇੱਥੇ ਰੱਸਾ ਰੱਸੇ ਵੀ ਇੱਥੇ ਮਿਲਦੇ ਆ।
ਇਹ ਬਹੁਤ ਵਧੀਆ, ਰੱਸਾ ਲੈਣ ਦੀ ਲੋੜ ਹੀ ਨਹੀਂ। ਇਹ ਆਪਦੀ ਆਪ ਫਾਹਾ ਦੇ ਦੇਣਗੇ ਏਜੰਸੀ ਵਾਲੇ ਆ ਕੇ। ਬਹੁਤ ਹੀ ਵਧੀਆ ਇਹ ਬਸ ਜਿਹਨੇ ਲੈਣਾ ਹੈਗਾ।
ਲੋੜ ਹੀ ਨਹੀਂ ਪੈਣੀ।
ਹੋ ਜਾਊਗਾ।
ਇਹ ਆਪਾਂ ਲੈ ਕੇ ਆਣੀ ਅੱਜ ਸੁੱਕਣ ਨੂੰ ਦਵਾਉਣੀ ਆ ਨਵੀਂ ਅਗਲਾ ਸੀਜ਼ਨ।
ਹੂੰ। ਦੱਸੋ ਇਹਦੇ ਬਾਰੇ ਕੁਛ।
ਅੱਜ ਲਿਆਣਾ ਸੁਪਰ ਸੀਡਰ ਅੱਜ ਲਿਆਣਾ ਸੀ ਅੱਜ।
ਕਰਤਾਰ ਦੇ ਲਾਉਣਾ ਅਗਲਾ ਇਹਨੂੰ ਅੱਜ ਤਾਂ ਆਪਾਂ ਡਰਾਈਵਰ
ਹਾਂ ਡਰਾਈਵਰ।
ਅੱਜ ਸੌਦਾ ਕਰ ਲਗੇ ਤਾਂ ਆਪਾਂ ਪਰ ਸਭ ਤੋਂ ਪਹਿਲਾਂ ਤਾਂ ਜਾ ਕੇ ਤੇਰਾ ਨਰਮਾ ਹੀ ਵੱਢਾਂਗੇ।
ਨਰਮ।
ਹੋਰ ਖਤਮ ਕਰ, ਕੁਤਰਾ ਕਰਕੇ ਪਿੱਛੇ ਸਿੱਟ ਦੂ ਬਸ, ਕੁਤਰਾ ਕਰਕੇ ਪਿੱਛੇ ਸਿੱਟ ਦੂ, ਵਿੱਚ ਲਾ ਦੂ। ਦੇਖੋ ਜ਼ਿਮੀਂਦਾਰ ਨੇ ਕਿੰਨੇ ਸ਼ੌਂਕ ਨਾਲ ਟਰਾਲਾ ਬਣਵਾਇਆ ਹੋਇਆ। ਚਾਰੇ ਪਾਸੋਂ ਤੁਹਾਨੂੰ ਵਿਖਾਉਣੇ ਆ ਇਹਦੀ ਲੁੱਕ। ਇਧਰ ਹੋਈ ਮਾੜਾ ਜਿਹਾ। ਦੇਖੋ, ਆਹ ਪੁਰਾਣੇ ਪੰਜਾਬ ਦਾ ਮੈਪ ਬਣਾਇਆ ਹੋਇਆ, ਸੀਰ ਇੱਕ ਰੀਝ ਪੁਰਾਣੀ ਮਿੱਤਰਾਂ ਦੀ, ਸ਼ੇਅਰ ਲਿਖਿਆ ਹੋਇਆ ਨਾਲ, ਤੇ ਬਾਕੀ ਬਾਈ ਜੀ ਦੱਸਣਗੇ।
ਬੈਠ ਕੇ ਰੋਟੀ ਰਾਟੀ ਖਾਣ ਨੂੰ ਇੱਥੇ ਵਧੀਆ।
ਹੂੰ ਹੂੰ। ਹੂੰ। ਤੇ ਆ ਸਾਰੇ ਮਤਲਬ ਦੇਸੀ ਮਹੀਨਿਆਂ ਦੇ ਨਾਮ ਲਿਖੇ ਹੋਏ ਆ, ਪੋਹ, ਮਾਘ, ਫੱਗਣ ਵਗੈਰਾ ਸਾਰਾ ਕੁਝ। ਟਰੈਕਟਰ ਪੂਰੇ ਸ਼ੌਂਕ ਨਾਲ ਤਿਆਰ ਕਰਿਆ ਹੋਇਆ, ਪੂਰਾ ਹੀ ਘੈਂਟ ਟਰਾਲਾ। ਖੇਤੀਬਾੜੀ ਕਿੱਤਾ ਮੁੰਡਾ ਸ਼ੌਂਕ ਨਾ ਕਰੇ। ਆਹ ਸੰਦ ਜਿਹੜੇ ਪਰਾਲੀ ਇਕੱਠੀ ਕਰਨ ਵਾਸਤੇ ਹੁੰਦੇ ਨੇ, ਝੋਨੇ ਦੀ ਪਰਾਲੀ ਇਕੱਠੀ ਕਰਕੇ ਲਾਈਨਾਂ ਬਣਾ ਕੇ ਗੱਠਾ ਬਣਾਉਣ ਵਾਸਤੇ।
ਗਲਾਸ ਸਿੱਧੂ ਦਾ ਉਹ ਆ।
ਇਹ ਟੈਂਕੀ ਗੁਲਾਬ ਸਿੱਧੂ ਦੀ ਆ। ਆ ਦੇਖੋ, ਲਿਖਿਆ ਵੀ ਆ ਪਿੱਛੇ। ਇਹ ਇੱਥੇ ਦਿਖਾਉਣ ਵਾਸਤੇ ਲੈ ਕੇ ਆਇਆ ਉਹ।
ਲੈ ਕੇ ਆਇਆ।
ਇਹ ਹੈਗੀ ਆ ਡੀਜ਼ਲ ਵਾਲੀ ਟੈਂਕੀ, ਡੀਜ਼ਲ ਦੀ ਭਰ ਕੇ ਰੱਖਦੇ ਆ ਕਿਸਾਨ। ਇੱਕ ਇੱਧਰ ਹੋਰ ਟਰਾਲਾ ਵੀ ਬਹੁਤ ਸੋਹਣਾ। ਉਧਰ ਟਾਇਰਾਂ ਦੀ ਵੈਰਾਈਟੀ ਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਕਿਆ ਇੱਕ ਟਰਾਲਾ ਹੋਰ ਦੇਖੋ, ਬਹੁਤ ਹੀ ਸੋਹਣੇ ਟਰਾਲੇ ਤਿਆਰ ਕਰਕੇ ਹੋਏ ਆ ਇੱਥੇ ਆਏ ਆ ਜਿਹੜੇ, ਬਹੁਤ ਹੀ ਸੋਹਣੇ। ਬੀ ਕੇ ਟੀ ਕੰਪਨੀ ਦਾ ਸਭ ਤੋਂ ਵੱਡਾ ਟਾਇਰ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, ਉਹਨਾਂ ਨੇ ਆਪਦੀ ਪ੍ਰਮੋਸ਼ਨ ਕਰੀ ਵੀ ਆ ਬੀ ਕੇ ਟਾਇਰ ਕੰਪਨੀ ਵਾਲਿਆਂ ਨੇ ਇੱਥੇ। ਕਿਹੜੇ ਪ੍ਰਧਾਨ ਸਾਹਿਬ ਆਦੀ ਬੈਨ ਦੇ ਟਰੈਕਟਰ ਵਾਲੇ ਟਾਇਰ ਪਾਉਣ ਨੂੰ ਫਿਰਦਾ।
ਹਾਂ, ਸੱਤ ਐਵਰੇਜ ਘਟੂ ਮਾੜੀ ਮੋਟੀ।
ਦੇਖੋ। ਇਹ ਕਹਿੰਦਾ ਬਾਹਲੀ ਐਵਰੇਜ ਦਿੰਦੀ ਆ ਮੇਰੀ ਬੈਨ, ਕਹਿੰਦਾ ਪਹਿਲਾਂ ਦਸ ਬਾਰਾਂ ਦੀ ਐਵਰੇਜ ਦਿੰਦੀ ਆ, ਹੁਣ ਕਹਿੰਦਾ ਪੰਜ ਸੱਤ ਦੀ ਦੇਣ ਲੱਗ ਜੇ, ਘਟਾਉਣੀ ਐਵਰੇਜ ਕਹਿੰਦਾ। ਆਹ ਪਾ ਕਿਲੋ ਦੀ ਮੀਟਰ ਦੀ ਐਵਰੇਜ ਰਹਿ ਜੂ, ਐਨੇ ਮੇਰਾ ਮਾਈਨਸ ਚ ਹੋ ਜਾਏ ਐਵਰੇਜ।
ਇਹ ਸਰਦਾਰ ਇੰਡਸਟਰੀ ਵਾਲਿਆਂ ਦੇ ਸੰਦ ਨੇ ਸਾਰੇ ਇੱਥੇ। ਰੂਟਾਵੇਟਰ ਹੋ ਗਿਆ, ਮੂੰਗੀ ਵੱਢਣ ਵਾਲਾ ਹੋ ਗਿਆ ਹਨਾ, ਸੁਪਰ ਸੀਡਰ ਨੇ ਉਧਰ ਹਨਾ, ਮਸ਼ੀਨ ਵਾਲੀਆਂ ਕਰਪਾਈਨਾਂ ਨੇ ਸਾਰੀਆਂ ਇਹਨਾਂ ਕੋਲੇ ਤੇ ਬਿਜਾਈ ਵਾਲੀਆਂ ਮਸ਼ੀਨਾਂ ਨੇ। ਇਹ ਦੇਖੋ ਸਰਦਾਰ ਇੰਡਸਟਰੀ, ਇਹਦੇ ਨਾਲ ਮੂੰਗੀ ਦੀ ਕਟਾਈ ਹੁੰਦੀ ਆ। ਇਹਨਾਂ ਦੇ ਸਾਰੇ ਸੰਦ ਹੀ ਪਿਆ, ਜਿਵੇਂ ਉਧਰ ਬਿਜਾਈ ਵਾਲਾ ਪਿਆ, ਹੈਪੀ ਸੀਡਰ ਪਿਆ, ਸੁਪਰ ਸੀਡਰ ਪਿਆ ਹਨਾ, ਤੇ ਰੂਟਾਵੇਟਰ ਵਗੈਰਾ ਸਾਰਾ ਕੁਝ। ਇਹ ਪੁਰਾਣੀਆਂ ਚੱਕੀਆਂ ਜਿਹੜੀਆਂ ਕਿ ਹੁਣ ਅਲੋਪ ਹੁੰਦੀਆਂ ਜਾਂਦੀਆਂ, ਜਿਵੇਂ ਚੱਕੀਆਂ ਆ ਗਈਆਂ ਉਹ ਸਾਹਮਣੇ ਫਿਰ ਗਾਹਾਂ ਪਈ ਆ ਮਧਾਣੀ, ਜਿਹਨਾਂ ਹੱਥੀਂ ਰਿੜਕਿਆ ਜਾਂਦਾ ਸੀ ਅੱਗੇ ਦੁੱਧ। ਹੂੰ ਹੂੰ ਬਹੁਤ ਚੱਕੀਆਂ ਪਈਆਂ ਇਹਨਾਂ ਕੋਲੇ, ਜਿਹੜੇ ਕਿ ਹੁਣ ਅਲੋਪ ਹੁੰਦੀਆਂ ਜਾਂਦੀਆਂ। ਬਾਕੀ ਤੁਹਾਨੂੰ ਹੋਰ ਵੀ ਵਿਖਾਉਣੇ ਆ ਇੱਧਰ। ਇਹ ਇਹ ਵੇਖੋ, ਇਹਦੇ ਨਾਲ ਹੱਥੀਂ ਦੁੱਧ ਰਿੜਕਿਆ ਜਾਂਦਾ ਸੀ। ਇਹ ਸਾਰੀਆਂ ਚੀਜ਼ਾਂ ਹੁਣ ਅਲੋਪ ਹੁੰਦੀਆਂ ਜਾ ਰਹੀਆਂ ਨੇ।
ਆਹ ਦੇਖੋ ਤੁਸੀਂ, ਤੇਰਾਂ ਤੋਂ ਪੰਦਰਾਂ ਫੁੱਟ ਲੰਮੀ ਚਰੀ। ਇਹਨਾਂ ਕੋਲੋਂ ਇਸ ਵੈਰਾਈਟੀ ਦਾ ਬੀਜ ਮਿਲਦਾ ਸੀ ਇੱਥੋਂ। ਇੰਨੀ ਲੰਮੀ ਚਰੀ ਸੀ। ਆ ਵੇਖੋ ਇੱਧਰ ਹੋਰ ਕਰਪਾਈਨਾਂ ਖੜੀਆਂ। ਬਹੁਤ ਜ਼ਿਆਦਾ ਇਕੱਠ ਸੀਗਾ ਇੱਥੇ ਕਿਸਾਨ ਮੇਲੇ ਤੇ, ਬਹੁਤ ਲੋਕ ਆਏ ਹੋਏ ਸੀਗੇ ਦੂਰੋਂ ਦੂਰੋਂ।
ਇਹ ਦੇਖੋ ਗਾਈਆਂ ਦੀ ਧਾਰ ਚੋਣ ਵਾਲੀਆਂ ਮਸ਼ੀਨਾਂ। ਇਹਨਾਂ ਨਾਲ ਇਹ ਯੰਤਰ ਉੱਥੇ ਵਰਤਿਆ ਜਾਂਦਾ ਜਿਨ੍ਹਾਂ ਦੇ ਵਾਹਣ ਮਤਲਬ ਪਾਣੀ ਨਹੀਂ ਸੋਖਦੇ ਹਨਾ, ਤਾਂ ਉਹਦੇ 'ਚ ਇੱਕ ਵਾਰੀ ਇਹਦੇ ਨਾਲ ਵਾਹ ਦੇਣਾ।
ਇਹਨੂੰ ਤਾਂ ਫੋਰ ਬਾਈ ਫੋਰ ਟਰੈਕਟਰ ਖਿੱਚੂਗਾ। ਜੇ ਵਾਹਣ ਪਾਣੀ ਨਾ ਪੀਂਦਾ ਹੋਵੇ, ਇਹਨੂੰ ਲੰਘਾ ਦੇ ਇੱਕ ਵਾਰੀ, ਪਾਣੀ ਰੋਕਣ ਲੱਗ ਜਾਂਦਾ।
ਜਿਹੜਾ ਪਾਣੀ ਵਾਹਣ ਪਾਣੀ ਨਹੀਂ ਪੀਂਦੇ ਹਨਾ, ਇੱਕ ਵਾਰੀ ਇਹਦੇ ਨਾਲ ਵਾਹਿਆ ਜਾਵੇ ਤਾਂ ਉਹ ਪਾਣੀ ਮਤਲਬ ਪੂਰਾ ਸੋਕਣ ਲੱਗ ਗਿਆ ਨਾ। ਇਹਨੂੰ ਤਹਿ ਤੋੜ ਕਿਹਾ ਜਾਂਦਾ। ਇੱਕ ਵਾਰੀ ਇਹਦੇ ਨਾਲ ਮਤਲਬ ਵਿੱਚ ਦੀ ਟਪਾ ਦੇਣਾ ਇਹ ਵਾਹਣ ਦੇ, ਤਾਂ ਥੱਲੇ ਤੱਕ ਇਹ ਪੱਟ ਦਿੰਦਾ ਤੇ ਉਹਦੇ ਨਾਲ ਨਾ ਪਾਣੀ ਸੋਕਣ ਲੱਗ ਜਾਂਦਾ ਵਾਹਣ।
ਇਹਦੇ ਮੱਕੀ ਚ ਰੇਹ ਪਾਉਣਾ ਆਪਾਂ, ਹੋਰ ਹੋਰਿਆਂ ਦੇ ਬਾਜ਼ਾਰ ਚ ਕੱਢ
ਹੂੰ ਮੱਕੀ 'ਚ ਰੇਹ ਪਾਉਣ ਵਾਸਤੇ, ਵੈਸੇ ਰੇਹ ਪਾਉਣ ਵਾਸਤੇ ਨਾ ਉਹ ਰੇਹੜੀ।
ਸਰੋਂ ਬੀਜਣੀ ਖਾਤਰ
ਅੱਛਾ,
ਰੇਹ ਪਾਉਣ ਨੂੰ। ਮੈਂ ਮੱਥਾ ਕਿਹੜਾ ਮਾਰਦਾ ਸਰੋਂ ਬੀਜਣੀ ਮਾਰਦਾ।
ਇਧਰ ਜਲੇਬ ਤਿਆਰ ਹੁੰਦੇ ਹੋਏ। ਇਹ ਪਸ਼ੂਆਂ ਦੇ, ਮੱਝਾਂ ਗਾਵਾਂ ਦੇ ਸਾਰਿਆਂ ਦੇ ਪਾਉਣ ਵਾਲੇ ਗਲ 'ਚ ਰੱਸੇ, ਉਹਦੇ ਹਾਰ ਸ਼ਿੰਗਾਰ ਕਰਨ ਵਾਲੀ। ਇਹ ਮਲੇਰਕੋਟਲੇ ਵਾਲੇ ਸਾਰੇ ਫਲਦਾਰ ਬੂਟੇ ਲੈ ਕੇ ਆਏ ਆ।
ਇਹ ਲੱਕੀ ਲੌਂਗਾਂ ਦਾ ਲੌਂਗਾਂ ਦਾ ਬੂਟਾ ਯਾਰ, ਲੌਂਗਾਂ ਦਾ ਬੂਟਾ ਬਈ।
ਲੱਗੇ ਵੀ ਆ
ਨਹੀਂ ਲੱਗੇ ਤਾਂ ਨਹੀਂ ਹੈਗੇ ਹਲੇ ਲੌਂਗ। ਬਹੁਤ ਜ਼ਿਆਦਾ ਵੈਰਾਈਟੀਆਂ ਨੇ ਮੇਲੇ 'ਚ ਫਲਦਾਰ ਬੂਟਿਆਂ ਦੀਆਂ, ਬਹੁਤ ਜ਼ਿਆਦਾ ਵੈਰਾਈਟੀਆਂ। ਆਹ ਪਤਾ ਨਹੀਂ ਕਿਹੜੀ ਸ਼ੈ ਆ ਦੋਨੇ, ਇਹ ਸਾਨੂੰ ਵੀ ਨਹੀਂ ਪਤਾ, ਪੁੱਛਦੇ ਆ ਇਹਨਾਂ ਨੂੰ ਕੀ ਆ ਇਹ। ਉਹ ਕੀ ਹੁੰਦਾ? ਅੱਛਾ, ਆਲੂ ਬੀਜਣ ਵਾਲੀ ਮਸ਼ੀਨ, ਨਵੀਂ ਤਕਨੀਕ ਦੀ ਆਲੂ ਬੀਜਣ ਵਾਲੀ ਮਸ਼ੀਨ। ਤੇ ਇਹਦੇ ਨਾਲ ਆਹ
ਹਾਂ, ਪੜ੍ਹ ਲਾ, ਇੱਥੇ ਲਿਖਿਆ ਹੋਊ। ਮੈਂ ਉਹੀ ਆ, ਮੈਂ ਆਖਿਆ ਮਿਕਸੀ ਮਿਕਸਰ ਹੈਗਾ।
ਇਹ ਆ ਬੰਦਾ ਦੇਖ ਲਓ, ਸਾਡਾ ਬੰਦਾ ਫਲਦਾਰ ਬੂਟਾ ਲੈ ਰਿਹਾ ਸੀ। ਕਿਹੜਾ ਲੈ ਰਿਹਾ ਸੀ ਉਹ?
ਆਵਾਕਾਡੋ।
ਉਹਨੂੰ ਮਗਰਾਤਾ, ਕਹਿੰਦਾ ਇਹ ਤਾਂ ਆਪਣੇ ਹੁੰਦੇ ਨੀ, ਕਹਿੰਦਾ ਨਾ ਪਹਿਲਾ ਇਹ ਬੰਦੇ ਯਾਰ ਜੇ ਕਹਿੰਦਾ ਨਾ ਹੀ ਨਹੀਂ ਸੁਣਾ ਤਾਂ ਇਹ ਹੋਊ ਕਿੱਥੇ ਆਪਣੇ।
ਬਾਰਾਂ ਸੌ ਰੁਪਏ ਕਿਲੋ ਮਿਲਦੇ ਆ ਆਵਾਕਾਡੋ।
ਬਾਕੀ ਇੱਧਰ ਆ ਰੇ ਆਪਣੀ ਸਪਰੇਅ ਕਰਨ ਵਾਲਾ ਯੰਤਰ ਖੜਾ, ਮਸ਼ੀਨਰੀ ਬਹੁਤ ਹੈ।
ਪੱਖੇ ਹੀ ਪੱਖੇ। ਇਹ ਪੱਖੇ ਜ਼ਿਆਦਾਤਰ ਹੁਣ ਡੂੰਘੇ ਥਾਂ ਤੋਂ ਉੱਪਰਲੇ ਥਾਂ 'ਤੇ ਪਾਣੀ ਚੜ੍ਹਾਉਣ ਲਈ ਵਰਤੇ ਜਾਂਦੇ ਆ, ਛੱਪੜਾਂ ਛੁੱਪੜਾਂ 'ਚ ਵਰਤੇ ਜਾਂਦੇ ਆ। ਪਹਿਲਾਂ ਕੀ ਹੁੰਦਾ ਸੀ, ਖੂਹ ਪੱਟਿਆ ਜਾਂਦਾ ਸੀ, ਉਹਦੇ 'ਚ ਪੱਖਾ ਰੱਖਿਆ ਹੁੰਦਾ ਸੀ, ਇਹੀ ਪਾਣੀ ਕੱਢ ਲੈਂਦੇ, ਉਹ ਪਾਣੀ ਉੱਚੇ ਹੁੰਦੇ ਸੀ। ਹੁਣ ਤਾਂ ਸਬਮਰਸੀਬਲ ਮੋਟਰਾਂ ਬਹੁਤ ਆ ਗਈਆਂ। ਇਹ ਆ ਗਏ ਜੀ ਪਲਟਾਵੇਂ ਹਲ, ਵਾਹਣ ਦੀ ਥੱਲੜ ਦੀ ਮਿੱਟੀ ਨੂੰ ਉੱਪਰ ਕਰਨ ਲਈ, ਉੱਪਰਲੀ ਮਿੱਟੀ ਨੂੰ ਥੱਲੇ ਕਰਨ ਲਈ ਇਹ ਸੰਦ ਵਰਤਿਆ ਜਾਂਦਾ।
ਇਹ ਆ ਜੀ ਤੋਤੇ ਹਲ।
ਫਿਰ ਇੱਧਰ ਰੂਟਾਵੇਟਰ, ਸੁਪਰ ਸੀਡਰ, ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਸੀ ਇਹਨਾਂ ਕੋਲ ਵੀ। ਅਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਸੀਗੀ, ਅਸੀਂ ਪਸੀਨੋ ਪਸੀਨੇ ਹੋਏ ਪਏ ਸੀਗੇ ਇੱਥੇ ਮੇਲੇ ਦੇ ਵਿੱਚ।
ਕਿਹੜਾ ਹੈਡਰ ਆ? ਹੈਡਰ ਲੈ ਕੇ ਚੱਲਾਂਗੇ।
ਆਹ ਦੇਖ ਬਾਈ, ਕੁੜਤਾ ਚਾਦਰਾ ਪਾ ਕੇ ਇਹਨੂੰ ਨਾਮ ਦਿੱਤਾ ਜਾਊ ਅੱਜ।
ਹਾਂ, ਆਪਾਂ ਹੈਡਰ ਲੈ ਕੇ ਚੱਲੀਏ, ਹੈਡਰ ਦੀ ਡੀਲ ਕਰੀਏ ਚੱਲ ਕੇ ਆਪਾਂ।
ਕੁੜਤੇ ਚਾਦਰੇ ਤੇ ਅੱਜ ਨਾਮ ਵੀ ਰੱਖਿਆ ਗਿਆ ਸੀ।
ਆ ਕੁੜਤਾ ਪਜਾਮਾ ਮੈਂ ਪਾ ਕੇ ਵੀ ਚਾਦਰੇ ਦੀ ਚਾਦਰੇ ਦੀ ਕਮੀ ਰਹਿ ਗਈ।
ਚਾਦਰਾ।
ਚੱਲ ਪੱਥਰ ਤਾਂ ਆਪਾਂ ਲਿਆਏ ਕੱਲ, ਪੱਥਰ ਤਾਂ ਰਹੇਗਾ। ਮੈਂ ਸਰਦੂਲਗੜ੍ਹ ਤੋਂ ਲੈ ਕੇ ਆਂਦਾ ਪੱਥਰ।
ਇਹਨਾਂ ਕਤੂਰਿਆਂ ਦੀ ਨਸਲ ਹੈ ਜਿਹੜੀ ਉਹ ਹੈਗੀ ਆ ਜਰਮਨ ਸ਼ੈਫਰਡ ਅਤੇ ਡਾਬਰਮੈਨ। ਇਹ ਬਹੁਤ ਹੀ ਕਿਊਟ ਜਿਹੇ ਪੱਪੀ ਸੀ ਅਤੇ ਇਹਨਾਂ ਦਾ ਰੇਟ ਤਾਂ ਕਾਫੀ ਕੋਸਟਲੀ ਬੋਲ ਰਹੇ ਸੀ, ਕੋਈ ਵੀਹ ਹਜ਼ਾਰ ਦਾ, ਕੋਈ ਪੱਚੀ ਹਜ਼ਾਰ ਦਾ।
ਡਾਬਰਮੈਨ।
ਅਤੇ ਇੱਦੂ ਗਾਹਾਂ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਇਹ ਆ ਗਿਆ ਜੀ, ਦੇਖੋ ਕਿਊਟ ਜਿਹਾ ਡੌਗ, ਜਮੀ ਕਿਊਟ ਜਿਹਾ। ਦੇਖੋ ਤੁਸੀਂ ਉਹਨੇ ਮੂੰਹ ਕੱਢਿਆ ਹੋਇਆ ਬਾਹਰ। ਇਹ ਵੈਰਾਈਟੀ ਆ ਗਈ ਜੀ ਆਪਣੀ ਪਪੀਰੀਅਨ, ਅਤੇ ਪਪੀਰੀਅਨ ਦੇ ਨਾਲ ਫਿਰ ਉਹ ਇੱਕ ਕਤੂਰਾ ਜਰਮਨ ਸ਼ੈਫਰਡ ਦਾ ਫਿਰਦਾ। ਅਤੇ ਦੇਖੋ ਇਹ ਬੜੇ ਹੀ ਕਿਊਟ ਜਿਹੇ ਨੇ ਸਾਰੇ, ਬਹੁਤ ਹੀ ਕਿਊਟ ਲੱਗ ਰਹੇ ਸੀ ਸਾਰੇ, ਬਹੁਤ ਹੀ ਕਿਊਟ।
ਕੀ ਆਖਰ ਲੈ ਜਾ।
ਇਹ ਕਿਹੜੀ ਬਰੀਡ ਹੈ?
ਇੱਧਰ ਆ ਗਈਆਂ ਜੀ ਕਬੂਤਰਾਂ ਦੀਆਂ ਵੈਰਾਈਟੀਆਂ, ਬਹੁਤ ਪ੍ਰਕਾਰ ਦੇ ਕਬੂਤਰਾਂ ਦੀਆਂ ਵੈਰਾਈਟੀਆਂ ਵੀ ਸੀਗੀਆਂ। ਆਹ ਦੇਖੋ ਕਿੱਡੇ ਕਿੱਡੇ ਕਬੂਤਰ ਆ। ਇਹ ਵੀਡੀਓ 'ਚ ਹਾਲੇ ਐਡੇ ਤੁਹਾਨੂੰ ਨਹੀਂ ਲੱਗਣੇ, ਨਹੀਂ ਇਹਨਾਂ ਦਾ ਸਾਈਜ਼ ਆਮ ਕਬੂਤਰ ਨਾਲੋਂ ਬਹੁਤ ਵੱਡਾ ਸੀ। ਅਤੇ ਇਹ ਆ ਗਈਆਂ ਕੈਟ, ਬਿੱਲੀਆਂ, ਇਹ ਵੀ ਬੜੀਆਂ ਕਿਊਟ ਸੀਗੀਆਂ, ਬਹੁਤ ਸੋਹਣੀਆਂ ਲੱਗਦੀਆਂ ਸੀ। ਅਤੇ ਇਹਦੇ ਨਾਲ ਫਿਰ ਉੱਧਰ ਆਪਣੇ ਦੂਜੇ ਵੀ ਸੀਗੇ, ਛੋਟੇ ਤੋਤੇ ਕਹਿ ਦਿੰਦੇ ਜਿਨ੍ਹਾਂ ਨੂੰ, ਉਹ ਵੀ ਸੀ। ਫਿਰ ਬੱਕਰੀਆਂ।
ਇਹ ਸਾਰਾ ਉਹ ਬੱਕਰੀਆਂ, ਜਿਵੇਂ ਗਾਹਾਂ ਮੱਝ ਖੜੀ ਆ ਨਾ, ਇਧਰ ਕਬੂਤਰ, ਉਹ ਸਾਹਮਣੇ ਤੋਤੇ ਆ ਗਏ ਹਨਾ, ਬਿੱਲੀਆਂ, ਕੁੱਤੇ, ਇਦਾਂ ਦੀਆਂ ਵੈਰਾਈਟੀਆਂ ਨੇ ਸਾਰੀਆਂ। ਤੇ ਇੱਧਰ ਨੂੰ ਸਾਰੀਆਂ ਮਤਲਬ ਪਸ਼ੂ ਆ ਗਏ ਵੱਡੇ, ਬੱਕਰੀਆਂ, ਮੱਝ, ਗਾਵਾਂ, ਸਾਰਾ ਕੁਝ। ਉਹ ਵੀ ਵਿਖਾਉਂਦੇ ਆ ਤੁਹਾਨੂੰ ਇੱਧਰ।
ਆਹ ਜਾਨਵਰ ਦੇਖੋ ਤੁਸੀਂ ਕਿੰਨਾ ਵਧੀਆ ਪਾਲਿਆ ਹੋਇਆ, ਚਾਹੇ ਉੱਤੇ ਮੰਜਾ ਡਾਹ ਲਈਏ, ਇਹੋ ਜਿਹੇ ਜਾਨਵਰ ਨੂੰ ਦੇਖ ਕੇ ਰੂਹ ਖੁਸ਼ ਹੁੰਦੀ ਆ। ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ। ਇਹ ਨਾਲ ਪੁਰਾਤਨ ਚੀਜ਼ਾਂ ਆ ਗਈਆਂ, ਜਿਵੇਂ ਆਟਾ ਚੱਕੀ ਆ ਗਈ ਆਪਣੀ, ਫਿਰ ਆਹ ਨਾਲ ਸਪੀਕਰ ਆ ਗਏ ਜਿਹੜੇ ਪਹਿਲਾਂ ਉਹ ਵੱਡਾ ਸਾਰਾ ਤਵਾ ਪਾ ਕੇ ਜ਼ਿਆਦਾ, ਘੜਾ ਆ ਗਿਆ, ਆਹ ਚਰਖਾ ਆ ਗਿਆ। ਇੱਦਾਂ ਦੀਆਂ ਬਹੁਤ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਤੁਸੀਂ ਅੱਗੇ ਵੀਡੀਓ 'ਚ ਦੇਖੋਗੇ, ਅਤੇ ਵੀਡੀਓ ਨਾਲ ਆਪਣੀ ਨਾਲ ਜੁੜੇ ਰਹੋ।
Fire went out, lights went down. When you feel lost in your shadow, don't feel alone, don't scream so loud. We are living in this cruel world. Broken but strong, gotta move on. You're not a bakery of life. Equip my soul, find the real gold. I'll fulfill what I started.
And cold.
ਕਿਹੜਾ ਲੈ ਲਈਏ ਫਿਰ?
ਅਸੀਂ ਆਪਾਂ ਹੁਣ ਸਾਰਾ ਕਿਸਾਨ ਮੇਲਾ ਘੁੰਮ ਲਿਆ, ਤਕਰੀਬਨ ਸਾਰਾ ਕਵਰ ਕਰ ਲਿਆ। ਹੁਣ ਆਪਾਂ ਕੀ ਰਾਇ ਬਣਾਈ ਵੀ ਇੱਥੋਂ ਆਪਾਂ ਕੀ ਲਿਜਾ ਸਕਦੇ ਹਾਂ?
ਪਹਿਲਾਂ ਪਹਿਲਾਂ ਖਾਈਏ ਕੁਛ।
ਆਪਾਂ ਹਾਂ, ਪਹਿਲਾਂ ਖਾਈਏ, ਫਿਰ ਅਸੀਂ ਐਸਟੀਮੇਟ ਲਾਇਆ ਵੀ ਅਸੀਂ ਇੱਥੋਂ ਦੋ ਅਮਰੂਦ ਦੋ ਅਮਰੂਦ ਦੇ ਬੂਟੇ,
ਇੱਕ ਆਪਾਂ ਹੁਣ ਦਿਮਾਗ ਹੁਣ ਦਿਮਾਗ ਬੰਦ ਹੋ ਗਿਆ ਜਿੰਨਾ ਚਿਰ ਕੋਈ ਖਾਂਦਾ ਨਹੀਂ।
ਇਹ ਤੋਂ ਬਾਅਦ ਅਸੀਂ ਸੋਚ ਇਹ ਤੋਂ ਬਾਅਦ ਅਸੀਂ ਸੋਚਦੇ ਆ ਦੋ ਅਮਰੂਦ ਦੇ ਬੂਟੇ ਤੇ ਦੋ ਕੁ ਹੋਰ ਕਿਸੇ ਕੋਈ ਫਲਦਾਰ ਦੇ ਬੂਟੇ ਲੈ ਕੇ ਚੱਲਦੇ ਆ, ਉਹ ਲਾਵਾਂਗੇ।
ਚੱਲ ਮੈਗਟ ਲਿਆ ਸਕਦੇ ਆ ਵੀ।
ਕਿਉਂਕਿ ਬਾਕੀ ਤਾਂ ਇੱਥੇ ਜੇ ਸੰਦ ਸਰੇੜਾ ਲੈਣ ਦੀ ਗੱਲ ਕਰੀਏ, ਉਹ ਤਾਂ ਫਿਰ ਉਹੀ ਆ ਵੀ ਜਾ ਕੇ ਫਾਹਾ ਲੱਗ ਪਾਲੋ ਗਾਡਰ ਨੂੰ ਤੇ ਲਮਕ ਜਾਓ ਬਸ।
ਹੂੰ
ਬਹੁਤ ਜ਼ਿਆਦਾ ਰੇਟ ਨੇ ਜਿਹੜੇ ਵੀ ਸੰਦ ਇੱਥੇ ਆਉਂਦੇ ਆ, ਜਿਹੜੇ ਮਤਲਬ ਏਜੰਸੀ ਜਾਂਦੇ ਆ ਉੱਥੇ ਬਹੁਤ ਡਿਸਕਾਊਂਟ ਤੇ ਹੁੰਦੇ ਆ, ਪਰ ਇੱਥੇ ਬਹੁਤ ਜ਼ਿਆਦਾ ਮਹਿੰਗੇ ਲਾਏ ਵੇ ਰੇਟ ਇਹਨਾਂ ਨੇ। ਉਧਰੋਂ ਬੱਦਲ ਵੀ ਚੜ ਕੇ ਆ ਰਿਹਾ, ਮੀਂਹ ਵੀ ਆਊ ਕਿਸਾਨ ਮੇਲੇ 'ਚ।
ਭੈਣ ਜੀ, ਆਪਣੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਨਾਲ ਲਿਆਓ, ਉਹਨਾਂ ਦੇ ਸਾਹਮਣੇ ਇਨਾਮ ਲਓ। ਉਧਰ ਆ ਜਾਓ, ਉਹ ਸਟਾਲ ਦੇ ਸਾਹਮਣੇ ਇਨਾਮ ਲੈਣਗੇ। ਕੋਈ ਗੱਲ ਨਹੀਂ। ਸਟਾਲ ਨੰਬਰ ਇੱਕ ਸੌ ਛਪੰਜਾ, ਇੱਕ ਸੌ ਸਤਵੰਜਾ ਦੇ ਸਾਹਮਣੇ ਆ ਜਾਣ ਜੀ।
ਇਹਦਾ ਮਾੜੀ ਭੂੰਕ ਹੈ, ਇਹਦੀ ਭੂੰਕ ਵੱਡੀ ਹੁੰਦੀ ਹੈ, ਇਹਦਾ ਗੰਢਾ ਵਧੀਆ ਬਣਦਾ ਆ ਚੀਜ਼।
ਅੱਛਾ, ਇਹ ਵੀ ਵੱਟਾਂ ਤੇ ਲੱਗੂ, ਇਹ ਵੀ ਵੱਟਾਂ।
ਹਾਂ, ਇਹ ਵੀ ਵੱਟਾਂ ਦੀ ਇਹ ਤਾਂ ਇਹ ਦੇਖ ਲਓ ਕਿੰਨੀ ਕੁ ਭੂੰਕ ਹੈ, ਇਹਦਾ ਗੰਢਾ ਹੀ ਪੂਰਾ ਟੌਪ ਬਣਦਾ।
ਛੇਵੀਂ ਆ ਵੀ।
ਹਾਂ, ਇਹ ਇਹ ਪੰਜਾਹ ਦੀ, ਇਹ ਚਾਲੀ ਦੀ। ਕੀ?
ਆ ਇੱਥੋਂ ਅਸੀਂ ਸਬਜ਼ੀਆਂ ਦੇ ਬੀਜ ਲੈਂਦੇ ਹੋਏ, ਜਿਵੇਂ ਕਿ ਮੇਥੇ, ਪਾਲਕ, ਗੋਭੀ, ਗਾਜਰਾਂ, ਮੂਲੀਆਂ ਇੱਦਾਂ ਦੇ।
ਹੈਗਾ ਆਪਣਾ। ਇਹ ਕਹਿੰਦਾ ਗੋਰਾ ਹੋਣਾ ਲੀਚੀ ਪੀਊ, ਇਹ ਕਹਿੰਦਾ ਗੋਰਾ ਹੋਣਾ ਲੀਚੀ ਪੀਊਗਾ।
ਪ੍ਰਧਾਨ, ਅਸੀਂ ਸਾਰਿਆਂ ਨੇ ਸੋਡਾ ਲੈਤਾ ਨਾ, ਪ੍ਰਧਾਨ ਕਹਿੰਦਾ ਮੈਂ ਗੋਰਾ ਹੋਣਾ, ਮੈਂ ਤਾਂ ਪਾਇੰਦਾ ਨਹੀਂ ਕਾਲਾ, ਕਹਿੰਦਾ ਮੈਂ ਤਾਂ ਚਿੱਟਾ ਹੀ ਪੀਊ।
ਹਾਂ ਬਾਈ, ਜ਼ਰੂਰ।
ਇਹਨੇ ਲੈਚੀ ਲੈਤੀ ਆ, ਜੂਸ ਜੂਸ ਲੈਚੀ ਦਾ ਜੂਸ।
ਲੀਚੀ ਲੀਚੀ ਜਾਂ ਇਲਾਇਚੀ।
ਹਾਂਜੀ, ਅਸੀਂ ਮੇਲਾ ਸਾਰਾ ਦੇਖ ਆਏ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਇਕੱਠ ਵੀ ਬਹੁਤ ਜ਼ਿਆਦਾ ਆ। ਤੇ ਜਿਹੜੇ ਹਿਸਾਬ ਦੀ ਸੰਭਾਵਨਾ ਸੀ, ਖੈਰ ਓਨਾ ਇਕੱਠ ਤਾਂ ਨਹੀਂ ਹੋਇਆ, ਕਿਉਂਕਿ ਹੜ੍ਹ ਬਹੁਤ ਆਏ ਹੋਏ ਆ ਨਾ, ਉਹਦੇ ਕਰਕੇ ਵੀ ਕੁਝ ਹੋ ਸਕਦਾ ਵਾ, ਦੂਰੋਂ ਦੂਰੋਂ ਆਉਣਾ ਸੀ ਲੋਕਾਂ ਨੇ, ਕੁਝ ਮੀਂਹ ਕਰਕੇ। ਤੇ ਅਸੀਂ ਲੈ ਕੇ ਆਏ ਹੁਣ ਬੀਨ ਲੈ ਕੇ ਆਏ ਆ, ਜਿਵੇਂ ਕਿ ਹੋ ਗਿਆ ਧਨੀਆ, ਮੇਥੇ, ਪਾਲਕ, ਮੂਲੀਆਂ ਤੇ ਗਾਜਰਾਂ ਦੇ। ਇਹੀ ਹੁਣ ਰੁੱਤਾਂ ਵੀ ਹੁਣ ਸਟਾਰਟਿੰਗ ਹੋ ਗਈ, ਇਹ ਲਾਵਾਂਗੇ। ਨਾਲ ਅਸੀਂ ਗੰਢਿਆਂ ਦੀ ਪਨੀਰੀ ਲੈ ਕੇ ਉਹ ਵੀ ਲਾਵਾਂਗੇ। ਬਾਕੀ ਦੋ ਅਸੀਂ ਅਮਰੂਦਾਂ ਦੇ ਬੂਟੇ ਲੈ ਕੇ ਆਏ ਜਿਹੜੇ ਕਿ ਅਸੀਂ ਡਿੱਕੀ 'ਚ ਰੱਖ ਰੱਖੇ ਆ। ਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਮੇਲੇ ਬਾਰੇ?
ਬਹੁਤ ਵਧੀਆ ਮੇਲਾ ਸੀਗਾ, ਦੇਖ ਲਿਆ।
ਚਲੋ ਠੀਕ ਹੈ ਜੀ, ਮਿਲਦੇ ਆਪਾਂ ਫਿਰ। ਤੇ ਬਹਿਸਬਾਜ਼ੀ ਹੋ ਗਈ ਸੀ, ਸਾਡਾ ਪ੍ਰਧਾਨ ਗਏ ਸਾਹਿਬ, ਇਹ ਨਿਬੇੜ ਕੇ ਆਇਆ ਹੁਣ ਰੌਲਾ।